ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਕੁਝ ਬੱਚੇ ਬਾਹਰੋਂ ਡਿਪੋਰਟ ਹੋ ਕੇ ਆਏ ਆ। ਜਿਹੜੇ ਕੁਝ ਟਰੈਵਲ ਏਜੰਟ ਨੇ, ਉਹ ਯੂ ਐਸ ਏ ਦੇ ਨੇੜੇ ਦੀ ਕੰਟਰੀਆਂ ਦੇ ਵੀਜ਼ੇ ਲਵਾ ਕੇ ਉਹਨਾਂ ਨੂੰ ਡੋਂਕੀ ਲਵਾਉਂਦੇ ਆ। ਇਸ ਨੂੰ ਬੰਦੇ ਦੇਖਦੇ ਹੋਏ ਅਸੀਂ ਸਿਰਫ ਸਰਸਰੀ ਚੈਕਿੰਗ ਕਰ ਰਹੇ ਹਾਂ ਵੀ ਕੋਈ ਵੀ ਇਹੋ ਜਿਹਾ ਨਾ ਹੋਵੇ। ਇਹਨੂੰ ਹਦਾਇਤ ਕਰਦੇ ਆ ਵੀ ਕੋਈ ਵੀ ਟਰੈਵਲ ਏਜੰਟ ਇਹੋ ਜਿਹੀ ਗਲਤੀ ਨਾ ਕਰੇ ਵੀ ਗਲਤ ਵੀਜ਼ਾ ਲਵਾ ਕੇ ਅੱਗੇ ਡੋਂਕੀ ਲਵਾਵੇ। ਮੈਂ ਬਲਵਿੰਦਰ ਸਿੰਘ, ਐਸਐਚਓ ਸਿਟੀ ਰਾਜਪੁਰਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਕੁਝ ਬੱਚੇ ਬਾਹਰੋਂ ਡਿਪੋਰਟ ਹੋ ਕੇ ਆਏ ਆ। ਜਿਹੜੇ ਕੁਝ ਟਰੈਵਲ ਏਜੰਟ ਨੇ, ਉਹ ਯੂ ਐਸ ਏ ਦੇ ਨੇੜੇ ਦੀ ਕੰਟਰੀਆਂ ਦੇ ਵੀਜ਼ੇ ਲਵਾ ਕੇ ਉਹਨਾਂ ਨੂੰ ਡੋਂਕੀ ਲਵਾਉਂਦੇ ਆ। ਇਸ ਨੂੰ ਬੰਦੇ ਦੇਖਦੇ ਹੋਏ ਅਸੀਂ ਸਿਰਫ ਸਰਸਰੀ ਚੈਕਿੰਗ ਕਰ ਰਹੇ ਹਾਂ ਵੀ ਕੋਈ ਵੀ ਇਹੋ ਜਿਹਾ ਨਾ ਹੋਵੇ। ਇਹਨੂੰ ਹਦਾਇਤ ਕਰਦੇ ਆ ਵੀ ਕੋਈ ਵੀ ਟਰੈਵਲ ਏਜੰਟ ਇਹੋ ਜਿਹੀ ਗਲਤੀ ਨਾ ਕਰੇ ਵੀ ਗਲਤ ਵੀਜ਼ਾ ਲਵਾ ਕੇ ਅੱਗੇ ਡੋਂਕੀ ਲਵਾਵੇ।
ਸਰ, ਕੋਈ ਇਸ ਤਰ੍ਹਾਂ ਦਾ ਡਾਕੂਮੈਂਟ ਹੱਥ ਲੱਗਿਆ ਜਾਂ ਹੁਣ ਤੱਕ ਪੁਲਿਸ?
ਨਹੀਂ ਜੀ, ਇਹੋ ਜਿਹਾ ਕੋਈ ਨਹੀਂ ਲੱਗਿਆ, ਪਰ ਫਿਰ ਵੀ ਅਸੀਂ ਚੈਕਿੰਗ, ਕੁਝ ਪਾਸਪੋਰਟ ਲਏ, ਚੈੱਕ ਕਰ ਰਹੇ ਆ ਉਹਨਾਂ ਨੂੰ। ਚੈੱਕ ਕਰਨ ਤੋਂ ਬਾਅਦ ਉਹਨਾਂ ਦੇ ਵਾਪਸ ਕਰ। ਕੋਈ ਬੱਚਿਆਂ ਦੇ ਕਹਿੰਦੇ ਜੈਨੂਇਨ ਲੱਗੇ ਹੋਏ ਆ, ਪਰ ਆਪਾਂ ਚੈੱਕ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਚੈੱਕ ਕਰਨ ਤੋਂ ਬਾਅਦ ਵਾਪਸ ਕਰ ਦਾਂਗੇ।
ਸਰ, ਕਿੰਨੇ ਕੁ ਥਾਂ ਤੇ ਅੱਜ ਰੇਡ ਕੀਤੀ ਹੈ, ਕਿੰਨੇ ਥਾਂ ਹੋਰ ਕਰਨੀ ਹੈ ਜੀ?
ਅੱਜ ਸਾਰੇ ਰਾਜਪੁਰੇ 'ਚ ਹੀ ਰੇਡ ਕੀਤੀ ਜਾਏਗੀ।
ਤਕਰੀਬਨ ਸਰ ਮੈਂ ਇੱਕ ਦਰਜਨ ਹੋ ਗਈ ਹੋਣੀ ਇਸ ਤੋਂ ਬਾਅਦ।
ਹਾਂਜੀ ਹਾਂਜੀ।
ਤੇ ਸਰ, ਇਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਆਹੀ ਕਹਾਂਗੇ ਵੀ ਜਿਹੜੇ ਬੱਚੇ ਨੇ ਸਾਡੇ, ਸਿੱਧੇ ਰਸਤੇ ਭੇਜੋ ਅਗਰ ਭੇਜਣੇ ਆ ਤਾਂ, ਕਿਸੇ ਨੂੰ ਗਲਤ ਰਸਤੇ ਤੇ ਡੋਂਕੀ ਨਾ ਲਵਾਓ, ਤਾਂ ਕਿ ਜਿਵੇਂ ਪਹਿਲਾਂ ਬੱਚੇ ਵਾਪਸ ਆਏ ਆ, ਪੇਰੈਂਟਸ ਇੰਨੇ ਇੰਨੇ ਲੱਖ ਰੁਪਏ ਖਰੀਦ ਉਹਨਾਂ ਦੇ ਖਰਚਦੇ ਆ, ਫਿਰ ਵਾਪਸ ਆਉਂਦੇ ਆ।
ਸਰ, ਜੇ ਜੇ ਕੋਈ ਸਰ ਇਸ ਤਰ੍ਹਾਂ ਦਾ ਬੰਦਾ ਫੜਿਆ ਜਾਂਦਾ ਜੀ, ਫਿਰ
ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਬਣਦੀ, ਸਖਤ ਹਦਾਇਤ ਹੈ ਵੀ ਰਾਜਪੁਰੇ 'ਚ ਕੋਈ ਵੀ ਇਹੋ ਜਿਹਾ ਕੰਮ ਨਾ ਕਰੇ।
ਸਰ, ਹਾਲੇ ਕੋਈ ਫੜਿਆ ਵੀ ਹਾਲੇ ਕੋਈ ਫੜਿਆ ਵੀ ਹੈ?
ਨਹੀਂ, ਅਜੇ ਕੋਈ ਨਹੀਂ।
ਸਰ, ਇਸ ਤੋਂ ਜਿਹੜਾ ਡਾਕੂਮੈਂਟ ਮਿਲਿਆ, ਇਸ ਤੋਂ ਕੁਝ ਲੱਗਦਾ ਵੀ ਹਾਂ ਕੁਝ ਅੱਗੇ ਇੱਦਾਂ ਦਾ ਹੋਣ ਦੀ?
ਨਹੀਂ, ਉਹ ਬੱਚਿਆਂ ਦੇ ਵੀਜ਼ੇ ਲੱਗੇ, ਉਹ ਕਹਿੰਦੇ ਜੈਨੂਇਨ ਵੀਜ਼ੇ ਚੈੱਕ ਕਰਾ ਲਓ, ਚੈੱਕ ਕਰਾ ਲਾਂਗੇ, ਜੈਨੂਇਨ ਨਹੀਂ।
ਇਹ ਚੈਕਿੰਗ ਜਿਹੜੀ ਹੈ ਅੱਜ ਹੀ ਰਹੇਗੀ ਜਾਂ ਅੱਗੇ ਵੀ ਜਾਰੀ ਰਹੇਗੀ?
ਸਰ ਜਿਹੜੇ
ਅੱਜ ਵੀ ਹੈ ਤੇ ਅੱਗੇ ਵੀ ਜਾਰੀ ਰਹੇਗੀ। ਮੇਰਾ ਪ੍ਰੋਸੈਸ ਅੱਗੇ ਵੀ ਜਾਰੀ ਰਹਿੰਦਾ, ਰੈਗੂਲਰ ਹੀ ਰਹਿੰਦਾ ਹੈ।
ਸਰ, ਜਿਹੜੇ ਬੰਦੇ ਡੌਂਕੀ ਲਵਾਉਂਦੇ ਆ ਜੀ, ਕੀ ਪੁਲਿਸ ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਜਾ ਸਕਦੀ ਹੈ ਅਮਨ?
ਹਾਂਜੀ, ਬਿਲਕੁਲ ਆਏਗੀ ਜੀ। ਅਗਰ ਰਾਜਪੁਰ ਤੋਂ ਕੋਈ ਇਹੋ ਜਿਹੀ ਗੱਲ ਕਿਸੇ ਟਰੈਵਲ ਏਜੰਟ ਦੇ ਸਾਹਮਣੇ ਆਈ ਹੈ ਵੀ ਉਹਨਾਂ ਨੇ ਕਿਸੇ ਬੱਚੇ ਨੂੰ ਡੋਂਕੀ ਲਵਾਈ, ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ, ਐਫ ਆਈ ਆਰ ਦਰਜ ਕੀਤੀ ਜਾਏਗੀ।
ਇਹ ਸਰ, ਇਹਦਾ ਟਰੈਵਲ ਏਜੰਟ ਦੇ ਖਿਲਾਫ ਹੋਊਗੀ ਜੀ। ਕਈ ਬੰਦੇ ਵੀ ਜਾਂ ਕਹਿੰਦੇ ਵੀ ਸਾਨੂੰ ਡੌਂਕੀ ਲਵਾਓ, ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਅਮਲ?
ਉਹਨਾਂ ਦੇ ਖਿਲਾਫ ਵੀ ਹੋਏਗੀ ਜੀ।
ਸਰ, ਜਿਸ ਤਰ੍ਹਾਂ ਕਿ ਰਾਜਪੁਰਾ ਦੇ ਵੀ ਦੋ ਵਾਪਿਸ ਆਏ ਸੀਗੇ, ਉਹਨਾਂ ਬਾਰੇ ਵੀ ਕੁਝ ਪਤਾ ਚੱਲਿਆ ਕਿ ਕਿਹਨਾਂ ਨੇ ਵੀ?
ਮੇਰੇ ਸਿਟੀ ਦੇ ਏਰੀਆ ਦੇ ਨਹੀਂ ਸੀ, ਜਿਹੜੇ ਥਾਣੇ ਦੇ ਏਰੀਆ ਦੇ ਸੀ, ਉਹ ਆਪਣੀ ਕਾਰਵਾਈ ਕਰ ਰਹੇ ਨੇ। ਠੀਕ ਹੈ ਜੀ, thank you.
Punjab, Punjabi ਤੇ ਪੰਜਾਬੀਅਤ ਦਾ ਪਹਿਰੇਦਾਰ, desipunjab।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਕੁਝ ਬੱਚੇ ਬਾਹਰੋਂ ਡਿਪੋਰਟ ਹੋ ਕੇ ਆਏ ਆ। ਜਿਹੜੇ ਕੁਝ ਟਰੈਵਲ ਏਜੰਟ ਨੇ, ਉਹ ਯੂ ਐਸ ਏ ਦੇ ਨੇੜੇ ਦੀ ਕੰਟਰੀਆਂ ਦੇ ਵੀਜ਼ੇ ਲਵਾ ਕੇ ਉਹਨਾਂ ਨੂੰ ਡੋਂਕੀ ਲਵਾਉਂਦੇ ਆ। ਇਸ ਨੂੰ ਬੰਦੇ ਦੇਖਦੇ ਹੋਏ ਅਸੀਂ ਸਿਰਫ ਸਰਸਰੀ ਚੈਕਿੰਗ ਕਰ ਰਹੇ ਹਾਂ ਵੀ ਕੋਈ ਵੀ ਇਹੋ ਜਿਹਾ ਨਾ ਹੋਵੇ। ਇਹਨੂੰ ਹਦਾਇਤ ਕਰਦੇ ਆ ਵੀ ਕੋਈ ਵੀ ਟਰੈਵਲ ਏਜੰਟ ਇਹੋ ਜਿਹੀ ਗਲਤੀ ਨਾ ਕਰੇ ਵੀ ਗਲਤ ਵੀਜ਼ਾ ਲਵਾ ਕੇ ਅੱਗੇ ਡੋਂਕੀ ਲਵਾਵੇ। ਮੈਂ ਬਲਵਿੰਦਰ ਸਿੰਘ, ਐਸਐਚਓ ਸਿਟੀ ਰਾਜਪੁਰਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਕੁਝ ਬੱਚੇ ਬਾਹਰੋਂ ਡਿਪੋਰਟ ਹੋ ਕੇ ਆਏ ਆ। ਜਿਹੜੇ ਕੁਝ ਟਰੈਵਲ ਏਜੰਟ ਨੇ, ਉਹ ਯੂ ਐਸ ਏ ਦੇ ਨੇੜੇ ਦੀ ਕੰਟਰੀਆਂ ਦੇ ਵੀਜ਼ੇ ਲਵਾ ਕੇ ਉਹਨਾਂ ਨੂੰ ਡੋਂਕੀ ਲਵਾਉਂਦੇ ਆ। ਇਸ ਨੂੰ ਬੰਦੇ ਦੇਖਦੇ ਹੋਏ ਅਸੀਂ ਸਿਰਫ ਸਰਸਰੀ ਚੈਕਿੰਗ ਕਰ ਰਹੇ ਹਾਂ ਵੀ ਕੋਈ ਵੀ ਇਹੋ ਜਿਹਾ ਨਾ ਹੋਵੇ। ਇਹਨੂੰ ਹਦਾਇਤ ਕਰਦੇ ਆ ਵੀ ਕੋਈ ਵੀ ਟਰੈਵਲ ਏਜੰਟ ਇਹੋ ਜਿਹੀ ਗਲਤੀ ਨਾ ਕਰੇ ਵੀ ਗਲਤ ਵੀਜ਼ਾ ਲਵਾ ਕੇ ਅੱਗੇ ਡੋਂਕੀ ਲਵਾਵੇ।
ਸਰ, ਕੋਈ ਇਸ ਤਰ੍ਹਾਂ ਦਾ ਡਾਕੂਮੈਂਟ ਹੱਥ ਲੱਗਿਆ ਜਾਂ ਹੁਣ ਤੱਕ ਪੁਲਿਸ?
ਨਹੀਂ ਜੀ, ਇਹੋ ਜਿਹਾ ਕੋਈ ਨਹੀਂ ਲੱਗਿਆ, ਪਰ ਫਿਰ ਵੀ ਅਸੀਂ ਚੈਕਿੰਗ, ਕੁਝ ਪਾਸਪੋਰਟ ਲਏ, ਚੈੱਕ ਕਰ ਰਹੇ ਆ ਉਹਨਾਂ ਨੂੰ। ਚੈੱਕ ਕਰਨ ਤੋਂ ਬਾਅਦ ਉਹਨਾਂ ਦੇ ਵਾਪਸ ਕਰ, ਕੋਈ ਬੱਚਿਆਂ ਦੇ ਕਹਿੰਦੇ ਜੈਨੂਇਨ ਲੱਗੇ ਹੋਏ ਆ, ਪਰ ਆਪਾਂ ਚੈੱਕ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਚੈੱਕ ਕਰਨ ਤੋਂ ਬਾਅਦ ਵਾਪਸ ਕਰ ਦਾਂਗੇ।
ਸਰ, ਕਿੰਨੇ ਕੁ ਥਾਂ ਤੇ ਅੱਜ ਰੇਡ ਕੀਤੀ, ਕਿੰਨੇ ਥਾਂ ਹੋਰ ਕਰਨੀ ਹੈ ਜੀ?
ਅੱਜ ਸਾਰੇ ਰਾਜਪੁਰੇ 'ਚ ਹੀ ਰੇਡ ਕੀਤੀ ਜਾਏਗੀ।
ਤਕਰੀਬਨ ਸਰ ਮੈਂ ਇੱਕ ਦਰਜਨ ਹੋ ਗਈ ਉਹਦੇ ਇਸ ਤੋਂ ਬਾਅਦ?
ਹਾਂਜੀ ਹਾਂਜੀ।
ਤੇ ਸਰ, ਇਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਆਹੀ ਕਹਾਂਗੇ ਵੀ ਜਿਹੜੇ ਬੱਚੇ ਨੇ ਸਾਡੇ, ਸਿੱਧੇ ਰਸਤੇ ਭੇਜੋ ਅਗਰ ਭੇਜਣੇ ਆ ਤਾਂ, ਕਿਸੇ ਨੂੰ ਗਲਤ ਰਸਤੇ ਤੇ ਡੌਂਕੀ ਨਾ ਲਵਾਓ, ਤਾਂ ਕਿ ਜਿਵੇਂ ਪਹਿਲਾਂ ਬੱਚੇ ਵਾਪਸ ਆਏ ਆ, ਪੇਰੈਂਟਸ ਇੰਨੇ ਇੰਨੇ ਲੱਖ ਰੁਪਏ ਖਰੀਦ ਉਹਨਾਂ ਦੇ ਖਰਚਦੇ ਆ, ਫਿਰ ਵਾਪਸ ਆਉਂਦੇ ਆ।
ਸਰ, ਜੇ ਜੇ ਕੋਈ ਸਰ ਇਸ ਤਰ੍ਹਾਂ ਦਾ ਬੰਦਾ ਫੜਿਆ ਜਾਂਦਾ ਜੀ? ਫੇਰ ਕੀ?
ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਬਣਦੀ, ਸਖਤ ਹਦਾਇਤ ਹੈ ਵੀ ਰਾਜਪੁਰੇ 'ਚ ਕੋਈ ਵੀ ਇਹੋ ਜਿਹਾ ਕੰਮ ਨਾ ਕਰੇ।
ਸਰ, ਹਾਲੇ ਕੋਈ ਹਾਲੇ ਕੋਈ ਫੜਿਆ ਵੀ ਹੈ?
ਨਹੀਂ, ਅਜੇ ਕੋਈ ਨਹੀਂ।
ਸਰ, ਇਸ ਤੋਂ ਜਿਹੜਾ ਡਾਕੂਮੈਂਟ ਮਿਲਿਆ, ਇਸ ਤੋਂ ਕੁਝ ਲੱਗਦਾ ਵੀ ਹਾਂ ਕੁਝ ਅੱਗੇ ਐਦਾਂ ਦਾ ਹੋਣ ਦੀ?
ਨਹੀਂ, ਉਹ ਬੱਚਿਆਂ ਦੇ ਵੀਜ਼ੇ ਲੱਗੇ, ਉਹ ਕਹਿੰਦੇ ਜੈਨੂਇਨ ਵੀਜ਼ੇ ਚੈੱਕ ਕਰਾ ਲਓ, ਚੈੱਕ ਕਰਾ ਲਾਂਗੇ, ਜੈਨੂਇਨ ਨਹੀਂ।
ਇਹ ਚੈਕਿੰਗ ਜਿਹੜੀ ਹੈ ਅੱਜ ਹੀ ਰਹੇਗੀ ਜਾਂ ਅੱਗੇ ਵੀ ਜਾਰੀ ਰਹੇਗੀ?
ਸਰ ਜਿਹੜੇ
ਅੱਜ ਵੀ ਹੈ ਤੇ ਅੱਗੇ ਵੀ ਜਾਰੀ ਰਹੇਗੀ। ਮੇਰਾ ਪ੍ਰੋਸੈਸ ਅੱਗੇ ਵੀ ਜਾਰੀ ਰਹਿੰਦਾ, ਰੈਗੂਲਰ ਹੀ ਰਹਿੰਦਾ ਹੈ।
ਸਰ, ਜਿਹੜੇ ਬੰਦੇ ਡੌਂਕੀ ਲਵਾਉਂਦੇ ਆ ਜੀ, ਕੀ ਪੁਲਿਸ ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਜਾ ਸਕਦੀ ਹੈ ਅਮਨ?
ਹਾਂਜੀ, ਬਿਲਕੁਲ ਆਏਗੀ ਜੀ। ਅਗਰ ਰਾਜਪੁਰ ਤੋਂ ਕੋਈ ਇਹੋ ਜਿਹੀ ਗੱਲ ਕਿਸੇ ਟਰੈਵਲ ਏਜੰਟ ਦੇ ਸਾਹਮਣੇ ਆਈ ਹੈ ਵੀ ਉਹਨਾਂ ਨੇ ਕਿਸੇ ਬੱਚੇ ਨੂੰ ਡੌਂਕੀ ਲਵਾਈ, ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ, ਐਫ ਆਈ ਆਰ ਦਰਜ ਕੀਤੀ ਜਾਏਗੀ।
ਨਹੀਂ ਸਰ, ਇਹਦਾ ਟਰੈਵਲ ਏਜੰਟ ਦੇ ਖਿਲਾਫ ਹੋਊਗੀ ਜੀ। ਕਈ ਬੰਦੇ ਵੀ ਜਾਂ ਕਹਿੰਦੇ ਵੀ ਸਾਨੂੰ ਡੌਂਕੀ ਲਵਾਓ, ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਅਮਲ?
ਉਹਨਾਂ ਦੇ ਖਿਲਾਫ ਵੀ ਹੋਏਗੀ ਜੀ।
ਸਰ, ਜਿਸ ਤਰ੍ਹਾਂ ਕਿ ਰਾਜਪੁਰਾ ਦੇ ਵੀ ਦੋ ਵਾਪਿਸ ਆਏ ਸੀਗੇ, ਉਹਨਾਂ ਬਾਰੇ ਵੀ ਕੁਝ ਪਤਾ ਚੱਲਿਆ ਕਿ ਕਿਹਨਾਂ ਨੇ ਵੀ?
ਮੇਰੇ ਸਿਟੀ ਦੇ ਏਰੀਆ ਦੇ ਨਹੀਂ ਸੀ, ਜਿਹੜੇ ਥਾਣੇ ਦੇ ਏਰੀਆ ਦੇ ਸੀ, ਉਹ ਆਪਣੀ ਕਾਰਵਾਈ ਕਰ ਰਹੇ ਨੇ। ਠੀਕ ਹੈ ਜੀ, thank you.
Punjab, Punjabi ਤੇ ਪੰਜਾਬੀਅਤ ਦਾ ਪਹਿਰੇਦਾਰ, desipunjab।